ਹਲਕਾ ਪੱਛਮੀ ਦੇ ਅਧੀਨ ਆਉਂਦੇ ਇਲਾਕਾ ਮੀਰਾਕੋਟ ਰੋਡ ਸੰਧੂ ਕਲੋਨੀ ਵਿਖੇ ਵਾਰਡ ਨੰਬਰ 2 ਦੇ ਇੰਚਾਰਜ ਅਮਰਜੀਤ ਸਿੰਘ LIC ਵਾਲੇ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨੀਰਜ ਕੁਮਾਰ ਤੇ ਪ੍ਰਧਾਨ ਜਸਬੀਰ ਸਿੰਘ ਸੰਧੂ ਦੀ ਅਗਵਾਈ ਵਿੱਚ ਇੱਕ ਹੰਗਾਮੀ ਮੀਟਿੰਗ ਕਰਵਾਈ ਗਈ, ਜਿਸ ਵਿੱਚ ਆਪ ਵਰਕਰਾਂ ਤੇ ਇਲਾਕਾ ਵਾਸੀਆਂ ਨੇ ਭਾਰੀ ਗਿਣਤੀ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਹਲਕਾ ਪੱਛਮੀ ਦੇ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਅਸ਼ੋਕ ਤਲਵਾਰ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਇਲਾਕਾ ਵਾਸੀਆਂ ਨੇ ਆਪਣਾ ਦੁੱਖੜਾ ਸੁਣਾਉਂਦੇ ਹੋਏ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਸੰਧੂ ਕਲੋਨੀ ਵਾਸੀ ਭਾਰੀ ਮੁਸ਼ਕਲਾਂ ਨਾਲ ਜੂਝ ਰਹੇ ਹਨ। ਨਾ ਤਾਂ ਇਲਾਕੇ ਵਿੱਚ ਸੀਵਰ ਹੈ ਤੇ ਗਲੀਆਂ ਕੱਚੀਆਂ ਹੋਣ ਕਾਰਨ ਬਰਸਾਤਾਂ ਦੇ ਦਿਨਾਂ ਵਿੱਚ ਇੱਥੋਂ ਲੰਘਣਾ ਮੁਸ਼ਕਲ ਹੋ ਜਾਂਦਾ ਹੈ। ਇੱਥੋਂ ਦੇ ਵਸਨੀਕ ਗਰੀਬ ਤੇ ਦਿਹਾੜੀਦਾਰ ਹੋਣ ਕਾਰਨ ਪਿਛਲੀਆਂ ਸਰਕਾਰਾਂ ਦੇ ਹਾਕਮ ਵੱਡੇ ਵੱਡੇ ਸੁਪਨੇ ਦਿਖਾ ਕੇ ਆਪਣੇ ਝਾਂਸੇ ਵਿੱਚ ਲੈ ਕੇ ਵੋਟਾਂ ਬਟੋਰ ਲੈਂਦੇ ਹਨ, ਪਰ ਜਿੱਤਣ ਤੋਂ ਬਾਅਦ ਨਾ ਤੇ ਆਪਣੀ ਸ਼ਕਲ ਦਿਖਾਉਂਦੇ ਹਨ ਤੇ ਨਾ ਹੀ ਕਿਸੇ ਮੁਸ਼ਕਲ ਦਾ ਕੋਈ ਹੱਲ ਕੀਤਾ। ਸੀਵਰ ਨਾ ਹੋਣ ਕਾਰਨ ਘਰਾਂ ਦੇ ਬਾਹਰ ਗਰਕੀਆਂ ਭਰਨ ਤੇ ਪ੍ਰਤੀ ਘਰ ਨੂੰ 1500 ਰੁਪਈਆ ਦੇ ਕੇ ਸਾਫ਼ ਕਰਵਾਉਣੀਆਂ ਪੈਂਦੀਆਂ ਹਨ। ਇਸ ਮੌਕੇ ਗੱਲ ਕਰਦਿਆਂ ਡਾਕਟਰ ਸੰਧੂ ਨੇ ਕਿਹਾ ਕਿ ਆਪ ਸਰਕਾਰ ਦੇ ਆਉਂਦੇ ਹੀ ਸੰਧੂ ਕਲੋਨੀ ਵਾਸੀਆਂ ਲਈ ਪੀਣ ਵਾਲੇ ਪਾਣੀ ਤੇ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ ਹੈ। ਸੜਕਾਂ, ਸੀਵਰ ਦੀ ਸਪਲਾਈ ਲਈ ਆਉਣ ਵਾਲੇ ਖਰਚ ਦੀ ਮਨਜ਼ੂਰੀ ਲਈ ਐਸਟੀਮੇਟ ਲਗਵਾ ਚੁੱਕੇ ਹਨ। ਜਲਦੀ ਹੀ ਇਲਾਕਾ ਵਾਸੀਆਂ ਨੂੰ ਇਹਨਾਂ ਸਮੱਸਿਆ ਤੋਂ ਵੀ ਨਿਜਾਤ ਦਿਵਾਈ ਜਾਵੇਗੀ। ਇਸ ਮੌਕੇ ਜਥੇਦਾਰ ਜਸਪਾਲ ਸਿੰਘ ਪੁਤਲੀਘਰ, ਡਾਕਟਰ ਇੰਦਰਪਾਲ, ਬਾਬਾ ਜੋਗਿੰਦਰ ਸਿੰਘ, ਜਸਬੀਰ ਸਿੰਘ ਐਕਸ ਸਰਵਿਸਮੈਨ, ਅਜਮੇਰ ਸਿੰਘ, ਸੁਦਾਮਾ ਸਿੰਘ, ਅਜੀਤ ਸਿੰਘ ਆਦਿ ਮੌਜੂਦ ਸਨ।
ਨਾ ਹੀ ਕੋਈ ਸੜਕ ਸੀ, ਨਾ ਹੀ ਸੀਵਰੇਜ ਦੀ ਸੀ। ਸੋ ਵਾਟਰ ਦੀ ਸਪਲਾਈ ਪੈ ਚੁੱਕੀ ਹੈ ਇਸ ਏਰੀਆ ਦੇ ਵਿੱਚ, ਸਾਰੇ ਵਿੱਚ। ਸੋ ਜ਼ਿਆਦਾ ਹੀ ਛੇਤੀ ਤੋਂ ਛੇਤੀ ਜਿਹੜਾ ਟਿਊਬਵੈੱਲ ਦਾ ਪ੍ਰਬੰਧ ਕਰਕੇ ਆਪਾਂ ਸਪਲਾਈ ਜਿਹੜੀ ਉਹ ਵਧੀਆ ਤਰੀਕੇ ਨਾਲ ਚਲਾ ਦਿਆਂਗੇ, ਕਿਉਂਕਿ ਪਾਈਪਾਂ ਪੈ ਚੁੱਕੀਆਂ। ਦੂਜੀ ਗੱਲ, ਲਾਈਟ ਦੀ ਜਿਹੜੀ ਇੱਕ ਪ੍ਰੋਬਲਮ ਸੀ, ਉਹ ਲਾਈਟਾਂ ਵੀ ਲੱਗ ਚੁੱਕੀਆਂ ਇੱਥੇ ਲਾਈਟਾਂ।
ਮੇਰਾ ਨਾਮ ਅਮਰਜੀਤ ਸਿੰਘ, ਵਾਰਡ ਇੰਚਾਰਜ ਨੰਬਰ 2। ਅੱਜ ਵਾਰਡ ਨੰਬਰ 2 ਸੰਧੂ ਕਲੋਨੀ ਵਿਖੇ ਜਸਬੀਰ ਸਿੰਘ ਤੇ ਨੀਰਜ ਵੱਲੋਂ ਅੱਜ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ, ਜੋ ਕਿ ਇਲਾਕਾ ਨਿਵਾਸੀਆਂ ਨੇ ਆਪਣੀਆਂ ਮੁਸ਼ਕਲਾਂ ਦੱਸੀਆਂ।
ਤੇ ਡਾਕਟਰ ਜਸਬੀਰ ਸਿੰਘ ਐਮਐਲਏ ਸਾਹਿਬ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਬਹੁਤ ਜਲਦ ਹੀ ਜੋ ਵੀ ਤੁਹਾਡੀਆਂ ਸਮੱਸਿਆ, ਗਲੀਆਂ ਦੀਆਂ ਸਮੱਸਿਆ, ਜੋ ਵੀ ਸੀਵਰੇਜ ਥੋੜ੍ਹਾ ਬਹੁਤਾ ਜਿਹੜਾ ਪੈਣ ਵਾਲਾ, ਉਹ ਵੀ ਜਲਦ ਤੋਂ ਜਲਦ ਹੱਲ ਕਰਵਾ ਦਿੱਤਾ ਜਾਵੇਗਾ। ਤੇ ਧਾਰੀਵਾਲ ਸਾਹਿਬ ਨੂੰ ਉਹਨਾਂ ਨੇ ਕਿਹਾ ਵੀ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਓ। ਜਿੱਦਾਂ ਤੁਸੀਂ ਡਾਕਟਰ ਜਸਬੀਰ ਸਿੰਘ ਉਹਨਾਂ ਨੂੰ ਜਿਤਾਇਆ, ਉੱਦਾਂ ਹੀ ਆਪਣੇ ਉਮੀਦਵਾਰ, ਲੋਕ ਸਭਾ ਦੇ ਉਮੀਦਵਾਰ ਕੁਲਦੀਪ ਸਿੰਘ ਧਾਰੀਵਾਲ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜੇਤੂ ਬਣਾਇਆ ਜਾਵੇ। ਇੱਕ ਛੋਟੀ ਜਿਹੀ ਮੀਟਿੰਗ ਰੱਖੀ ਸੀ ਅੱਜ ਸੰਧੂ ਕਲੋਨੀ ਵਿੱਚ, ਜੋ ਕਿ ਇੱਕ ਵਿਸ਼ਾਲ ਰੈਲੀ ਦਾ ਰੂਪ ਧਾਰ ਗਈ। ਲੋਕਾਂ ਦਾ ਮਤਲਬ ਬਹੁਤ ਹੀ ਵਿਸ਼ਵਾਸ ਆਮ ਆਦਮੀ ਪਾਰਟੀ ਨਾਲ ਵੀ ਆਪਣਾ ਐਮਪੀ ਜਿਤਾਉਣਗੇ, ਵੱਧ ਤੋਂ ਵੱਧ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦਾ ਹੀ ਐਮਪੀ ਬਣੇਗਾ। ਲਗਭਗ 2000 ਵੋਟ ਨਾਲ ਆਪਣੇ ਜਿੱਤਣਗੇ ਸਾਡੇ ਕੁਲਦੀਪ ਸਿੰਘ ਧਾਰੀਵਾਲ ਜੀ। ਤੇ ਜੋ ਆਮ ਆਦਮੀ ਪਾਰਟੀ ਨੇ 2 ਸਾਲ ਵਿੱਚ ਵਿਕਾਸ ਦੇ ਕੰਮ ਕੀਤੇ ਆ, ਜਿਵੇਂ ਮਤਲਬ ਸਾਰਿਆਂ ਨੂੰ ਇਸ ਟਾਈਮ 90% ਲੋਕਾਂ ਨੂੰ ਬਿੱਲ ਜ਼ੀਰੋ ਆ ਰਿਹਾ। ਮੁਹੱਲਾ ਕਲੀਨਿਕ ਖੋਲ੍ਹੀਆਂ ਗਈਆਂ, ਜਿਨ੍ਹਾਂ ਵਿੱਚ ਫਰੀ ਦਵਾਈ, ਫਰੀ ਟੈਸਟ ਹੋ ਰਹੇ ਨੇ। ਇਸ ਨਾਲ ਮਤਲਬ ਹੋਰ ਵੀ ਮਤਲਬ ਵਿਕਾਸ ਦੇ ਕੰਮ ਚੱਲ ਰਹੇ। ਇਸ ਕਰਕੇ ਸਾਰੇ ਅਕਾਲੀ ਦਲ ਤੋਂ, ਕਾਂਗਰਸ ਤੋਂ, ਸਾਰੇ ਪਾਰਟੀਆਂ ਨੂੰ ਛੱਡ ਕੇ, ਬੀਜੇਪੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਰਹੇ।
ਦਾਸ ਬਲਦੇਵ ਸਿੰਘ ਬਟਾਲਾ, ਜੋ ਅੱਜ ਸੰਧੂ ਐਵਨਿਊ ਵਿੱਚ ਨੀਰਜ ਔਰ ਸਰਦਾਰ ਜਸਬੀਰ ਸਿੰਘ ਦੀ ਰਹਿਨੁਮਾਈ ਹੇਠ ਜਿਹੜੀ ਇਹ ਮੀਟਿੰਗ ਕੀਤੀ ਗਈ ਆ, ਔਰ ਮੀਟਿੰਗ ਜਿਹੜੀ ਸੀ ਇਹ ਰੈਲੀ ਦਾ ਰੂਪ ਧਾਰ ਗਈ ਆ। ਔਰ ਇੱਥੇ ਪਹੁੰਚੇ ਤੇ ਸਰਦਾਰ ਜਸਬੀਰ ਸਿੰਘ ਐਮਐਲਏ ਸਾਹਿਬ ਆਏ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਵੋਟਾਂ ਦੀ ਜਿਹੜੀ ਅਪੀਲ ਕੀਤੀ ਹੈ ਜਨਤਾ ਨੂੰ, ਪਬਲਿਕ ਨੂੰ। ਉਹਨਾਂ ਨੇ ਅਪੀਲ ਕੀਤੀ, ਜਿਸ ਤਰ੍ਹਾਂ ਮੈਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਇਆ, ਇਸੇ ਤਰ੍ਹਾਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਹੈ। ਔਰ ਉਹਨਾਂ ਦੇ ਨਾਲ ਸਰਦਾਰ ਆਪਣੇ ਅਸ਼ੋਕ ਜੀ ਤਲਵਾਰ ਜੀ ਵੀ ਆਏ ਨੇ, ਡਾਕਟਰ ਇੰਦਰਪਾਲ ਸਿੰਘ ਜੀ ਵੀ ਆਏ ਨੇ। ਉਹਨਾਂ ਵੀ ਆਪਣੇ ਵੱਖ-ਵੱਖ ਵਿਚਾਰ ਰੱਖੇ ਔਰ ਜਨਤਾ ਨੂੰ ਅਪੀਲ ਕੀਤੀ ਕਿ ਆਪਣੇ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਔਰ ਆਪਣੇ ਸੈਂਟਰ ਦੇ ਵਿੱਚ ਭੇਜ ਕੇ ਜਿਹੜੇ ਵਿਕਾਸ ਦੇ ਅਧੂਰੇ ਕੰਮ ਆ ਉਹ ਕਰਾਈਏ ਤੇ ਜਨਤਾ ਨੂੰ ਜਿਹੜੀ ਆ ਗਲੀਆਂ ਨਾਲੀਆਂ ਸਮੱਸਿਆ ਆ, ਜਿਹੜੀ ਸੜਕਾਂ ਦੀਆਂ ਸਮੱਸਿਆ, ਸੀਵਰੇਜ ਦੀ ਸਮੱਸਿਆ, ਇਹ ਨਿਜਾਤ ਦਵਾਈਏ ਤੇ ਪਬਲਿਕ ਦਾ ਸਾਥ ਦਈਏ ਔਰ ਜਨਤਾ ਖੁਸ਼ ਤੇ ਆਪ ਵੀ ਖੁਸ਼।
ਜਸਬੀਰ ਸਿੰਘ ਜੀ, ਆਪਣੇ ਸੰਧੂ ਐਵਨਿਊ, ਮੀਰਾਕੋਟ ਰੋਡ। ਅੱਜ ਦੀ ਜੋ ਮੀਟਿੰਗ ਹੋਈ ਹੈਗੀ, ਇਹ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੇ ਹੱਕ ਦੇ ਵਿੱਚ ਮੀਟਿੰਗ ਜਿਹੜੀ ਉਹ ਰੱਖੀ ਗਈ ਸੀ ਤੇ ਸੰਗਤ ਵੱਲੋਂ, ਸਾਰੀ ਸੰਧੂ ਐਵਨਿਊ ਵੱਲੋਂ ਪੂਰਾ ਪੂਰਨ ਵਿਸ਼ਵਾਸ ਜਿਹੜਾ ਦਿੱਤਾ ਗਿਆ ਵਾ ਵੀ ਅਸੀਂ ਲੀਡ ਦੇ ਨਾਲ ਜਿਹੜਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਜਿਤਾਵਾਂਗੇ। ਔਰ ਆਪਣਾ ਡਾਕਟਰ ਜਸਵੀਰ ਸਿੰਘ ਜੀ ਸੰਧੂ ਜੀ, ਉਹਨਾਂ ਨੇ ਜਿਸ ਤਰ੍ਹਾਂ ਉਹਨਾਂ ਦੀ ਲੀਡ ਹੋਈ 44,000 ਦੀ, ਉਸੇ ਤਰ੍ਹਾਂ ਹੀ ਇਹਨਾਂ ਦੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਲੀਡ ਹੋਏਗੀ।